ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਪਰਮੇਸ਼ਰ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਗੱਲ ਕਰਦੇ ਹਾਂ, ਜੰਗਲ ਹੈ ਦਿਆਲਪੁਰੇ, ਬੀੜ ਹੈ, ਇਹਦੇ 'ਚ ਨਾ ਬਾਂਦਰ ਬਹੁਤ ਹੈ, ਬਾਂਦਰ ਬਹੁਤ ਹੈ। ਤੇ ਸਾਡੇ ਲੋਕਾਂ 'ਚ ਇੱਕ ਬਹੁਤ ਅੰਨ੍ਹੀ ਸ਼ਰਧਾ ਪੈਦਾ ਹੋਈ ਵੀ ਹੈ। ਠੀਕ ਹੈ, ਮੈਂ ਕਹਿੰਦਾ ਵੀ ਪੁੰਨ ਕਰਨਾ ਤੁਸੀਂ ਵਿੱਚ ਜਾ ਕੇ ਪਾਓ। ਹੁਣ ਮੈਂ ਇੱਧਰੋਂ ਲੰਘ ਕੇ ਆਇਆ ਸੀਗਾ ਤੇ ਬੰਦਿਆਂ ਨੇ ਕੀ ਵੀ ਇੱਕ ਬੀਬੀ ਵੀਡੀਓ ਬਣਾਈ ਜਾਂਦੀ ਸੀ, ਬੰਦਾ ਸੜਕ ਦੇ ਉੱਤੇ ਬਾਂਦਰਾਂ ਨੂੰ ਕੇਲੇ ਸੁੱਟ ਰਿਹਾ ਸੀ, ਜਮਾਂ ਸੜਕ ਦੇ ਉੱਤੇ, ਪੱਕੀ, ਮਤਲਬ ਕਿ ਪੱਕੀ ਸੜਕ ਦੇ ਉੱਤੇ, ਜਿਹੜੀ ਆ ਹਾਈਵੇ ਚੱਲਦੀ ਹੈ, ਠੀਕ ਹੈ ਜੀ, ਬਾਜਾਖਾਨਾ ਬਰਨਾਲਾ ਰੋਡ ਤੇ। ਜੇ ਮੈਂ ਕਿਹਾ ਤਾਂ ਬੜਾ ਔਖਾ ਜਿਹਾ ਹੋਇਆ ਤੇ ਮੈਂ ਉਦੋਂ ਥੋੜ੍ਹਾ ਤੇਜ਼ੀ ਸੀ ਤੇ ਹੁਣ ਮੈਂ ਵਾਪਸ ਚੱਲਿਆ। ਜੇ ਹੁਣ ਹੋਇਆ ਤਾਂ ਤੁਹਾਨੂੰ ਮੈਂ ਦਿਖਾਵਾਂਗਾ ਵੀ ਲੋਕਾਂ ਦਾ ਕੀ ਹਾਲ ਹੈ, ਠੀਕ ਹੈ ਨਾ। ਵੀ ਹੱਦ ਹੋਈ ਪਈ ਹੈ ਵੀ ਤੁਸੀਂ ਉਹ ਕਰਨਾ। ਵੈਸੇ ਤਾਂ ਇਹ ਹੈ ਵੀ ਤੁਸੀਂ ਜੇ ਪੁੰਨਦਾਨ ਇੰਨਾ ਹੀ ਕਰਨਾ, ਕਿਸੇ ਨੂੰ ਮੰਨ ਕੇ ਚੱਲੋ ਵੀ ਉਹ ਕਰਾ ਲਓ, ਆਪਦੇ ਆਂਢ ਗੁਆਂਢ ਕਿਸੇ ਬੱਚੇ ਨੂੰ ਕਿਤਾਬਾਂ ਲੈ ਦਿਓ, ਕੋਈ ਆਂਢ ਗੁਆਂਢ ਪੁੰਨ ਕਰ ਲਓ। ਆਹ ਦੇਖੋ, ਇੱਥੇ ਤੁਹਾਨੂੰ ਮੈਂ ਦਿਖਾਉਣਾ, ਇਹ ਇੱਥੇ ਸੀ ਉਹ, ਆਹ ਵੇਖੋ ਹੁਣ ਬਾਂਦਰ ਫਿਰਦੇ ਆ। ਇਹ ਆਹ ਦੇਖੋ, ਆਹ ਬਾਂਦਰ ਫਿਰਦੇ ਆ, ਆਹ ਦੇਖੋ ਕੇਲੇ ਸੁੱਟੇ ਹੋਏ ਆ। ਇਹ ਆਹ ਦੇਖੋ, ਆਹ ਸੜਕ ਤੇ ਪਏ ਆ ਕੇਲੇ, ਠੀਕ ਹੈ, ਉਹ ਦੇਖੋ, ਠੀਕ ਹੈ। ਇਹ ਬਾਂਦਰ ਹੁਣ ਇੱਥੋਂ ਲੰਘਦੇ ਆ, ਇਹ ਮੁੜ ਕੇ ਐਕਸੀਡੈਂਟ ਕਰਾਉਣਗੇ। ਆਹ ਦੇਖੋ, ਆਹ ਬੈਠੇ ਆ, ਠੀਕ ਹੈ ਜੀ। ਤੇ ਹੱਦ ਹੋ ਗਈ ਦੁਨੀਆ ਦੀ ਵੀ ਯਾਰ, ਜੇ ਤੁਸੀਂ ਪਾਉਣਾ ਹੀ ਆ ਤਾਂ ਵਿੱਚ ਜਾ ਕੇ ਪਾਇਓ ਬੀੜ ਦੇ, ਇਹ ਬਾਹਰ ਨਾ ਨਿਕਲਣ। ਇਹਨਾਂ ਦੇ ਵਜ੍ਹਾ ਨਾਲ ਪਹਿਲਾਂ ਕਈ ਵਾਰੀ ਹਾਦਸੇ ਹੋ ਚੁੱਕੇ ਆ। ਤੇ ਕਿਰਪਾ ਕਰਕੇ ਜਿਹੜੇ ਇੰਨੀ ਸੇਵਾ ਕਰਨੀ ਚਾਹੁੰਦੇ ਆ ਨਾ, ਉਹ ਵਿੱਚ ਜਾ ਕੇ ਕਰਿਆ ਕਰੋ ਤੇ ਰੋਡ ਤੇ ਨਾ ਕਰਿਆ ਕਰੋ ਮੇਰੇ ਭਰਾ, ਕਿਉਂਕਿ ਸਾਡਾ ਇਹ ਨਗਰ ਹੈ ਤੇ ਸਾਡੇ ਨਗਰ 'ਚ ਹੁੰਦਾ ਮੁੜ ਕੇ ਨੁਕਸਾਨ। ਤੇ ਅੱਜ ਤੱਕ ਮੈਂ ਉਹ ਬੰਦੇ ਨੂੰ ਦਿੱਤਾ ਛੱਡ, ਤੇ ਗਾਂਹ ਨੂੰ ਜੇ ਹੋਇਆ ਨਾ ਤੇ ਡਾਂਗ ਫੇਰਾਂਗੇ ਅਸੀਂ, ਸਿੱਧੇ ਸ਼ਬਦਾਂ 'ਚ ਮੈਂ ਤੁਹਾਨੂੰ ਦੱਸਦਾ। ਕਿਉਂਕਿ ਤੁਸੀਂ ਤਾਂ ਪਾ ਕੇ ਕੇਲੇ ਗਾਂਹ ਲੰਘ ਜਾਂਦੇ ਨੇ, ਮੁੜ ਕੇ ਇੱਥੇ ਐਕਸੀਡੈਂਟ ਹੋ ਜਾਂਦਾ, ਮੁੜ ਕੇ ਖੱਜਲ ਖੁਆਰ ਪੁਲਿਸ ਇੱਥੋਂ ਦੀ ਹੁੰਦੀ ਰਹਿੰਦੀ ਹੈ, ਇੱਥੋਂ ਦੇ ਲੋਕਲ ਲੋਕ ਹੁੰਦੇ ਰਹਿੰਦੇ, ਜੰਗਲ ਵਾਲੇ ਹੁੰਦੇ ਰਹਿੰਦੇ, ਜੰਗਲਾਤ ਵਾਲੇ। ਇਹ ਮੇਰੇ ਭਰਾ ਬੇਨਤੀ ਹੈ ਵੀ ਜਿਹਨੇ ਕਿਸੇ ਨੇ ਪਾਉਣੇ ਨੂੰ ਬ੍ਰੈਡ ਪਾਉਂਦੇ ਆ, ਕੇਲੇ ਪਾਉਂਦੇ ਆ, ਬੀੜ ਦੇ ਵਿੱਚ ਜਾ ਕੇ ਪਾ ਕੇ ਜਾਇਆ ਕਰੋ, ਠੀਕ ਹੈ ਜੀ। ਸਾਰਿਆਂ ਦਾ ਧੰਨਵਾਦ। ਜੇ ਕੋਈ ਦੇਖੇ ਤਾਂ ਗਾਂਹ ਨੂੰ ਅੱਗੇ ਤੋਂ ਇਹਨਾਂ ਨੂੰ ਟੋਕ ਦਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।